ਜਾਣਾ ਚਾਹੀਦਾ ਜੀ ਅਕਾਲ ਤਖਤ ਸਾਹਿਬ ਸਿੱਖ ਪੰਥ ਦਾ ਮਹਾਨ ਸਥਾਨ ਹੈ ਸਿੱਖ ਪੰਥ ਦੀ ਸ਼ਾਨ ਹੈ ਤੇ ਜਿਹੜਾ ਉਹਨਾਂ ਦੇ ਵਿੱਚੋਂ ਉਹਨਾਂ ਵੱਲੋਂ ਆਦੇਸ਼ ਦਿੱਤੇ ਜਾਂਦੇ ਨੇ ਸੁਖਬੀਰ ਜੀ ਵੀ ਨਿਮਾਨੇ ਸਿੱਖ ਵਖੋਂ ਉਹ ਉੱਥੇ ਪੇਸ਼ ਹੋਏ ਨੇ ਤੇ ਜਿਹੜੇ ਵੀ ਉਹਨਾਂ ਤੋਂ ਸਜ਼ਾ ਦਿੱਤੀ ਜਾਊਗੀ ਜਿਵੇਂ ਉਹਨਾਂ ਨੇ ਕਿਹਾ ਕਿ ਕੋਈ ਮੀਟਿੰਗ ਨਹੀਂ ਕਰਨੀ ਕੋਈ ਬਿਆਨਬਾਜ਼ੀ ਨਹੀਂ ਕਰਨੀ ਆਪਣੀ ਸਾਰੀ ਪਾਰਟੀ ਬੈਠੀ ਹੋਈ ਹੈ ਉਹਨਾਂ ਦੇ ਆਦੇਸ਼ਾਂ ਵਾਸਤੇ ਤੇ ਜਿਹੜੇ ਨਹੀਂ ਜਾਂਦੇ ਤੇ ਆਪਣੇ ਆਪ ਨੂੰ ਸਿੱਖ ਕਹਾਂਦੇ ਨੇ ਉਹਨਾਂ ਦਾ ਦੋਗਲਾ ਚਿਹਰਾ ਸਾਹਮਣੇ ਆ ਸਵੇਰੇ ਕੀ ਡਟ ਦੀ ਨੀਅਤ ਨਾਲ ਆਜੋ ਆਜੋ ਕੀ ਪਿਆਰ ਦਿੱਤਾ ਗਿਆ ਹੈਗਾ ਕੀ ਕਰਤਾ ਗਿਆ ਕਰ ਦਿੱਤਾ ਹੈਗਾ ਕੀ ਤਾਂ ਹੱਥ ਫੋੜੋ ਗਿੰਦਾਰ ਚਲਾਜੋ ਦੇਖੋ ਇੱਕ ਪੰਡ ਨੂੰ ਬਣਾਤਾ ਸੀ ਮੁੱਖ ਮੰਤਰੀ ਜਿਹਨੂੰ ਕੰਮ ਤਾਂ ਕੁਝ ਆਂਦਾ ਨਹੀਂ ਕੱਲੇ ਗੱਲਾਂ ਆਂਦੀਆਂ ਨੇ ਹੁਣ ਚਲੋ ਗੱਲਾਂ ਤਾਂ ਮਾਰੀ ਜਾ ਰਿਹਾ ਹੈਗਾ ਲੇਕਿਨ ਮਾੜਾ ਮੋਟਾ ਕਾਨੂੰਨ ਵਿਵਸਥਾ ਵਾਸਤੇ ਕੋਈ ਐਸਐਸਪੀ ਆ ਦੀ ਮੀਟਿੰਗ ਬੁਲਾ ਬਾਦਲ ਸਾਹਿਬ ਹਰ ਮਹੀਨੇ ਹਰ ਹਫਤੇ ਐਸਐਸਪੀ ਦੀ ਮੀਟਿੰਗ ਕਰਿਆ ਕਰਦੇ ਸੀ ਅਖਬਾਰ 'ਚ ਕੋਈ ਖਬਰ ਆ ਜਾਏ ਨਾਲ ਦੀ ਨਾਲ 6 ਵਜੇ ਸਵੇਰੇ ਫੋਨ ਚਲੇ ਜਾਂਦਾ ਸੀ ਅੱਜ ਤੁਸੀਂ ਦੱਸੋ ਮੁੱਖ ਸਰਚੇ ਕਿਵੇਂ ਪੈਸੇ ਲੁੱਟ ਕੇ ਕਤਲ ਦਾ ਮਾਮਲਾ ਹੋਇਆ ਪੈਸੇ ਲੁੱਟਣ ਦਾ ਮਾਮਲਾ ਤੁਸੀਂ ਕੋਈ ਚੈਨਲ ਟੀਵੀ ਦਾ ਚਲਾ ਲਓ ਕੱਲੇ ਲੁੱਟਾਂ ਖੋਹਾਂ ਕਤਲ ਫਿਰੋਤੀਆਂ ਬਸ ਆਹੀ ਖਬਰਾਂ ਆ ਰਹੀਆਂ ਨੇ ਤੇ ਕੋਈ ਖਬਰ ਨਹੀਂ ਦੇਖਣ ਨੂੰ ਮਿਲਦੀ ਕਿ ਮੁੱਖ ਮੰਤਰੀ ਨੇ ਪੁਲਿਸ ਨੂੰ ਪੁੱਛਿਆ ਵੀ ਤੁਹਾਡੇ ਰਾਜ 'ਚ ਹੋ ਕੀ ਰਿਹਾ ਹੈ ਇਹ ਕਿਨੂੰ ਫੜਿਆ ਤੇ ਕਿਨੂੰ ਸਜ਼ਾ ਦਿੱਤੀ ਇਹਨੂੰ ਠੱਲਪਾਨ ਵਾਸਤੇ ਕੀ ਹੋ ਰਿਹਾ ਹੈ ਨਾ ਨਸ਼ਿਆਂ ਨੂੰ ਰੋਕਣ ਵਾਸਤੇ ਕੁਝ ਕੀਤਾ ਜਾ ਰਿਹਾ ਹੈ ਨਾ ਕਾਨੂੰਨ ਵਿਵਸਾ ਨੂੰ ਕੁਝ ਕਰਨ ਵਾਸਤੇ ਤੇ ਨਾ ਹੀ ਪ੍ਰਸ਼ਾਸਨ ਦੇ ਨਾਲ ਕੋਈ ਮੀਟਿੰਗ ਕੋਈ ਵੀ ਲੋਕਾਂ ਦੀ ਅੱਜ ਲੋਕਾਂ ਵਿੱਚ ਹਾਹਕਾਰ ਮੱਚਿਆ ਹੋਇਆ ਹੈ ਪਿੰਡਾਂ 'ਚ ਮੈਂ ਜਾਂਦੀ ਆ ਸਾਫ ਸੁਥਰਾ ਪਾਣੀ ਨਹੀਂ ਆ ਰਿਹਾ ਲੋਕਾਂ ਦੇ ਮੀਂਹ ਦੇ ਨਾਲ ਬੁਰਾ ਹਾਲ ਗੰਦੇ ਪਾਣੀ ਓਵਰਫਲੋ ਹੋ ਰਿਹਾ ਹੈ ਪੀਣ ਦਾ ਪਾਣੀ ਤੱਕ ਨਹੀਂ ਹੈਗਾ ਇਹਨਾਂ ਦੇ ਕਾਰਡ ਕੱਢੇ ਹੁਣ ਗਰੀਬ ਨੂੰ 30 ਕਿਲੋ ਕਣਕ ਦਿੰਦੇ ਸੀ 5 ਕਿਲੋ ਦੇ ਨਾਲ ਤੁਸੀਂ ਇਹਨਾਂ ਦਾ ਰਾਸ਼ਨ ਦੇ ਕਾਰਡ ਕੱਟਦੇ ਰਾਸ਼ਨ ਕੱਟਦਾ ਇਹਨਾਂ ਦਾ ਨਰੇਕਾ ਦਾ ਕੰਮ ਬੰਦੇ ਇਹਨਾਂ ਦੇ ਸ਼ਗਨ ਦੇ ਚੈੱਕ ਬੰਦੇ ਇਹਨਾਂ ਦੇ ਵਜੀਫੇ ਬੰਦ ਨੇ ਕੋਈ ਤਾਂ ਇਹਨਾਂ ਨੂੰ ਸਹੂਤ ਮਿਲ ਨਹੀਂ ਰਹੀ ਇੱਥੇ ਤੱਕ ਆਯੂਸ਼ਮਾਨ ਦਾ ਕਾਰਡ ਦਾ ਕੰਮ ਵੀ ਬੰਦ ਹੋ ਗਿਆ ਪੰਜਾਬ ਚ ਇਹਦੀ ਨਲੈਕੀ ਮੰਤਰੀ ਦੀ ਨਲੈਕੀ ਕਰਕੇ ਫਿਰ ਪੰਜਾਬ ਦੀ ਜਨਤਾ ਕਿੱਥੇ ਜਾਏ ਮੜਾ ਪਤਾ ਕਰਦੇ ਸੁਚਾਸਨ ਘਾਟ ਐ ਮਾਤ ਲਾਗੂ ਵਿੱਚ ਪਾਕੀ ਕਰਨਾ ਕਿ ਤੰਸ਼ ਹੋਇਆ ਕਿ ਲਗੇ ਜੀ ਬਿਲਕੁਲ ਜਾਣਾ ਚਾਹੀਦਾ ਜੀ ਅਕਾਲ ਤਖਤ ਸਾਹਿਬ ਸਿੱਖ ਪੰਥ ਦਾ ਮਹਾਨ ਸਥਾਨ ਹੈ ਸਿੱਖ ਪੰਥ ਦੀ ਸ਼ਾਨ ਹੈ ਤੇ ਜਿਹੜਾ ਉਹਨਾਂ ਦੇ ਵਿੱਚੋਂ ਉਹਨਾਂ ਵੱਲੋਂ ਆਦੇਸ਼ ਦਿੱਤੇ ਜਾਂਦੇ ਨੇ ਸੁਖਵੀਰ ਜੀ ਵੀ ਨਮਾਨੇ ਸਿੱਖ ਵਖੋਂ ਉੱਥੇ ਪੇਸ਼ ਹੋਏ ਨੇ ਤੇ ਜਿਹੜੇ ਵੀ ਉਹਨਾਂ ਤੋਂ ਸਜ਼ਾ ਦਿੱਤੀ ਜਾਊਗੀ ਜਿਵੇਂ ਉਹਨਾਂ ਨੇ ਕਿਹਾ ਕਿ ਕੋਈ ਮੀਟਿੰਗ ਨਹੀਂ ਕਰਨੀ ਕੋਈ ਬਿਆਨਬਾਜ਼ੀ ਨਹੀਂ ਕਰਨੀ اپنی ساری پارٹی بیٹھی ہوئی ہے ਉਹਨਾਂ ਦੇ ਆਦੇਸ਼ਾਂ ਵਾਸਤੇ ਤੇ ਜਿਹੜੇ ਨਹੀਂ ਜਾਂਦੇ ਤੇ ਆਪਣੇ ਆਪ ਨੂੰ ਸਿੱਖ ਘਲਾਉਂਦੇ ਨੇ ਉਹਨਾਂ ਦਾ ਦੋਗਲਾ ਚਿਹਰਾ ਸਾਹਮਣੇ ਆ ਰਿਹਾ ਮੈਂ ਗਿੱਦੜ ਜਿੱਦੜਵਾਦੀ ਜਿੰਮੀ ਚੋਣਾ ਲੈ ਕੇ ਪਹਿਲਾਂ 25 ਸਾਲ ਸੌਦਾਾਰ ਨੇ ਕੁਝ ਨਹੀਂ ਦਿੱਤਾ ਗਿਆ ਹੁਣ ਲਗਾਤਾਰ ਅਜੇ ਇਹ ਨਹੀਂ ਪੱਥਰ ਰੱਖੇ ਜਾ ਰਹੇ ਲੋਕਾਂ ਨੂੰ ਤਾਂ ਮੈਂ ਆਈ ਕਹਿਣਾ ਚਾਹਾਂਗੀ ਨਹੀਂ ਪੱਥਰ ਤਾਂ ਜਿਹੜੇ ਜਲੰਧਰ 'ਚ ਰੱਖੇ ਸੀ ਜਿਹੜੇ ਦੂਜੇ ਜਿੱਥੇ ਜਿੰਮੀ ਚੋਣਾ ਹੋਈਆਂ ਸੀ ਉੱਥੇ ਤੱਕ ਨਹੀਂ ਹੋਇਆ ਇਹ ਭਗਵੰਤ ਮਾਨ ਦੇ ਨਿਤ ਨਵੀਂ ਗੱਲਾਂ ਹੀ ਹੁੰਦੀਆਂ ਨੇ ਹੁਣ ਕਿਸਾਨ ਧਰਨੇ 'ਚ ਬੈਠਿਆ ਤਾਂ ਕਹਿੰਦਾ ਐਗਰੀਕਲਚਰ ਪਾਲਿਸੀ ਲਾਵਾਂਗਾ ਜਿਹੜਾ ਕਹਿੰਦਾ ਸੀ ਮਰੀ ਹੋਈ ਮੁਰਗੀ ਬੱਕਰੀ ਦਾ ਮੁਆਵਜ਼ਾ ਉਹ ਤਾਂ ਅੱਜ ਤਾਈ ਮਿਲਿਆ ਨਹੀਂ ਜਿਹੜਾ ਕਹਿੰਦੇ ਸੀ ਮੂੰਗੀ ਦੀ ਖਰੀਦ ਕਰਾਂਗੇ ਐਮਐਸਪੀ 'ਚ ਉਹ ਤਾਂ ਕੀਤਾ ਨਹੀਂ ਹੁਣ ਐਗਰੀਕਲਚਰ ਪਾਲਿਸੀ ਸੋ ਇਹ ਦੇ ਕੱਲੇ ਗੱਲਾਂ ਤੋਂ ਇਲਾਵਾ ਮੈਂ ਨਹਿਰ ਕੱਢਦਾਗਾ ਮੈਂ ਆ ਕਰਦਾਗਾ ਬਈ ਕਰਦਾਗਾ ਕੀਤਾ ਕੀ 3 ਸਾਲ ਹੋਨ ਨੂੰ ਇਹ ਕੀਤਾ ਕੀ ਇਹ ਕਰਜ਼ਾ ਚੜਾਤਾ ਪੰਜਾਬ ਦੇ ਉੱਤੇ ਇਹਨਾਂ ਪੈਸਿਆਂ ਦੇ ਨਾਲ ਲੋਕਾਂ ਨੂੰ ਕੀ ਮਿਲਿਆ ਕਿਹੜਾ ਹਸਪਤਾਲ ਬਣਾਇਆ ਕਿਹੜਾ ਸਕੂਲ ਬਣਾਇਆ ਪਿੰਡ ਨੂੰ ਕਿਹੜੀ ਗ੍ਰਾਂਟ ਆਈ ਕਿਹੜੀ ਸਹੂਤ ਗਰੀਬ ਨੂੰ ਕਿਸਾਨ ਨੂੰ ਦਿੱਤੀ ਕੋਈ ਦੱਸਦਾ ਸਹੀ ਸੀਏਜੀ ਦੀ ਰਿਪੋਰਟ ਇਹਨਾਂ ਨੇ ਪੇਸ਼ ਕੀਤੀ ਗਦਨ ਸਭਾ ਚ ਜਿਹੜਾ ਕਹਿੰਦਾ ਕਿ ਇਹਨਾਂ ਦੀ 100 ਰੁਪਏ ਕਮਾਈ ਹੈ ਤਾਂ 150 ਰੁਪਏ ਇਹਨਾਂ ਦਾ ਖਰਚਾ ਹੈ ਆ ਨਾ ਤਨਖਾਹਾਂ ਦੇ ਰਿਹਾ ਨਾ ਵਿਕਾਸ ਤੇ ਕਮਾ ਵਾਸਤੇ ਤਾਂ ਦੁਆਨੀ ਨਹੀਂ ਹੈ ਜੀ 45000 ਨੌਕਰੀਆਂ ਭਾਈ ਦੱਸੇ ਤਾਂ ਸਹੀ 45000 ਵਿੱਚੋਂ 45 ਬੱਚੇ ਤਾਂ ਖੜੇ ਹੋ ਕੇ ਦੱਸ ਨਹੀਂ ਸਾਨੂੰ ਨੌਕਰੀ ਲੱਗੀ ਹੈ ਕੱਲੇ ਗੱਲਾਂ ਮਾਰੀ ਜਾਂਦਾ ਹੈ ਮਾਸਟਰ ਦਾ ਮੁੰਡਾ ਗੱਲਾਂ ਮਾਰਨ ਜੋਗਾ ਹੈਗਾ ਕੰਮ ਕਰਨ ਜੋਗਾ ਤਾਂ ਨਹੀਂ